ਹੂੰ।
ਹਮ, ਹਾਏ ਪਾਤੜਾਂ ਤੋਂ ਮੂਣਕ ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਨੀ ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕਿਰਾਂ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਹਾਏ ਇਹਨੂੰ ਫੁਕਰੀ ਜਾਣੀ ਨਾ ਜਾਣੇ ਮੇਰੀਏ, ਨੀ ਕੁਝ ਵੱਡਾ ਸਾਰਾ ਕਰਕੇ ਵਿਖਾਉਣਾ ਚਾਹੁੰਦੇ ਆ। ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ, ਨੀ ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲੈ ਆਉਣਾ ਚਾਹੁੰਦੇ ਆ। ਆ ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ, ਨੀ ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲੈ ਆਉਣਾ ਚਾਹੁੰਦੇ ਆ।
ਕਿ ਪਾਤੜਾਂ ਤੋਂ ਮੂਣਕ ਵਿਚਾਲੇ, ਯਾਨੀ ਕਿ ਸੈਂਟਰ ਜਿਹਦੇ ਵਿੱਚ ਪਿੰਡ ਆਉਂਦਾ ਹੈ ਬੰਗਾ ਬਾਈ ਦਾ। ਸੋ ਬਹੁਤ ਅੱਛਾ ਵੀਰ ਗਾਉਂਦਾ ਹੈ ਔਰ ਜਦੋਂ ਕੁਦਰਤ ਔਰ ਪ੍ਰਮਾਤਮਾ ਦੀ ਮਿਹਰ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਸਾਡੇ ਵਰਗੇ ਨੂੰ ਆਪ ਹੀ ਜਿਹੜਾ ਚੱਲ ਕੇ ਮੁਹਾਰੇ ਆਪ ਹੀ ਮੁਹਾਰੇ ਆਉਣਾ ਪੈਂਦਾ। ਸੋ ਬਾਈ ਨਾਲ ਗੱਲਬਾਤ ਦਾ ਜਿਹੜਾ ਕਨਸੈਪਟ ਹੈ ਜਿਹੜਾ ਅੱਜ ਦਾ, ਉਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਕਿਤੇ ਨਾ ਕਿਤੇ ਬਹੁਤ ਬਹੁਤ ਮੁਬਾਰਕਾਂ ਵੀਰ ਨੂੰ, ਹਨਾ, ਜਿਹੜਾ ਪ੍ਰਮਾਤਮਾ ਨੇ ਕਿਤੇ ਨਾ ਕਿਤੇ ਅੱਜ ਤੁਹਾਨੂੰ ਚਾਰ ਬੰਦਿਆਂ ਦੇ ਵਿੱਚ ਖੜਨ ਜੋਗਾ ਕੀਤਾ। ਤੁਹਾਡਾ ਨਾਮ ਹੁਣ ਜਿਹੜਾ ਉਹ ਮੇਰਾ ਖਿਆਲ ਵੀ ਸਾਰੇ ਪਾਸੇ ਅੱਜ ਬੋਲਦਾ ਹੈ ਸੋਸ਼ਲ ਮੀਡੀਆ ਦੇ ਇੱਕ ਕਨਸੈਪਟ ਕਰਕੇ ਲਾ ਲਓ ਜਾਂ ਗੁਰੂ ਮਹਾਰਾਜ ਦੀ ਮਿਹਰ ਲਾ ਲਓ। ਔਰ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਵੀ ਤੁਸੀਂ ਰਿਆਜ਼ ਭਰਦਵਾਜ ਤੋਂ ਰਿਆਜ਼ ਬੰਗਾ ਵਾਲੇ ਵਾਲਾ ਜਿਹੜਾ ਕਨਸੈਪਟ ਇਹ ਕਿੱਦਾਂ ਚੇਂਜ ਕੀਤਾ?
ਹਮ, ਭੱਟੀ ਸਾਹਿਬ, ਪਹਿਲਾਂ thank you, ਤੁਸੀਂ ਬਹੁਤ ਮੈਨੂੰ ਵੱਡੇ ਲਫ਼ਜ਼ ਮੇਰੇ ਵਾਸਤੇ ਯੂਜ਼ ਕੀਤੇ। ਹਰ ਇੱਕ ਬੰਦਾ, ਹਰ ਇੱਕ ਮੁੰਡਾ ਕੋਈ ਵੀ ਜਦੋਂ ਕਿਸੇ ਫੀਲਡ 'ਚ ਮਿਹਨਤ ਕਰਦਾ ਹਨਾ, ਉਹ ਇਸ ਦਿਨ ਵਾਸਤੇ ਕਰਦਾ ਵੀ ਤੁਹਾਨੂੰ ਇੱਕ ਬੰਦਾ ਆ ਕੇ ਤੁਹਾਡੇ ਵਾਸਤੇ ਐਦਾਂ ਦੇ ਲਫ਼ਜ਼ ਤੁਹਾਡੇ ਪਿੰਡ 'ਚ ਬੋਲੇ, ਉਹਨੂੰ ਬਹੁਤ ਖੁਸ਼ੀ ਹੁੰਦੀ ਆ।
ਹੂੰ
ਤੇ ਨਾਮ ਜਿੱਥੋਂ ਤੱਕ ਪੰਡਤਾਂ ਦਾ ਮੁੰਡਾ, ਮੈਂ ਵੈਸੇ ਤਾਂ ਇਹ ਜਿਹੜੀ ਕਾਸਟਿਜ਼ਮ ਹੁੰਦੀ ਹੈ ਜਾਂ ਐਦਾਂ ਦੀ ਕੋਈ ਚੀਜ਼ ਹੁੰਦੀ ਨਹੀਂ, ਇਨਸਾਨ ਵਧੀਆ ਹੋਣਾ ਚਾਹੀਦਾ, ਬੰਦਾ ਬੰਦਾ ਵਧੀਆ ਹੋਣਾ ਚਾਹੀਦਾ।
ਬਿਲਕੁਲ। ਹੂੰ
ਪਰ ਇਹ ਸਾਡੀ ਫਿਤਰਤ ਹੈ, ਸਾਡੇ ਮੰਨ ਲਓ ਰਿਵਾਜ਼ ਨੇ ਪਿੰਡਾਂ ਦੇ, ਅਸੀਂ ਆਪਣੇ ਪਿੰਡ ਨੂੰ, ਅਸੀਂ ਆਪਣੀ ਕਾਸਟ ਨੂੰ, ਅਸੀਂ ਆਪਣੇ ਗੋਤ ਨੂੰ ਨਾਲ ਲੈ ਕੇ ਚੱਲਦੇ ਹਾਂ ਹਨਾ, ਉਹ ਸੌਖਾ ਹੋ ਜਾਂਦਾ ਕੰਮ ਥੋੜ੍ਹਾ ਜਿਹਾ।
ਹੂੰ
ਬੰਗਾ ਮੇਰਾ ਪਿੰਡ ਹੈ ਬਾਈ ਜੀ, ਇਹ ਡਿਸਟ੍ਰਿਕਟ 'ਚ ਪੈਂਦਾ ਸੰਗਰੂਰ 'ਚ, ਹਰਿਆਣਾ ਟੱਚ ਏਰੀਆ ਥੋੜ੍ਹਾ ਜਿਹਾ।
ਹੂੰ
ਤੇ ਉਹ ਜਿਹੜਾ ਉਹ ਉਹ ਸਰਨੇਮ ਸੀਗਾ ਉਹ ਵੀ ਵਧੀਆ ਸੀਗਾ, ਉਹ ਥੋੜ੍ਹਾ ਜਿਹਾ ਵੱਡਾ ਸੀਗਾ, ਵੱਡਾ ਸੀਗਾ, ਤੇ ਆਹ ਮੈਨੂੰ ਥੋੜ੍ਹਾ ਜਿਹਾ ਛੋਟ ਲੱਗਿਆ।
ਵੱਡਾ ਸੀ। ਹੂੰ
ਬਾਕੀ ਲੋਕਾਂ ਨੇ ਕਬੂਲਣਾ ਹੁੰਦਾ ਜੀ, ਨਾ ਬਹੁਤਾ ਮੈਟਰ ਨਹੀਂ ਕਰਦਾ। ਜਦੋਂ ਤੁਹਾਡੇ ਤੇ ਬਾਬੇ ਦੀ ਕਿਰਪਾ ਹੁੰਦੀ ਹੈ, ਅਕਾਲ ਪੁਰਖ ਦੀ ਹੁੰਦੀ ਆ, ਫਿਰ ਤੁਹਾਨੂੰ ਚੱਕ ਲੈਣਾ ਉਹਨੇ।
ਔਰ ਜਦੋਂ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ ਫਿਰ ਤੁਹਾਨੂੰ ਚੱਕ ਲੈਣਾ, ਇਹ ਕਹਿਣਾ ਬਾਈ ਦਾ। ਔਰ ਬਾਈ ਨੂੰ ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ ਵੀ ਕਿੰਨੇ ਕੁ ਸਾਲਾਂ ਤੋਂ ਜਿਹੜਾ ਤੁਸੀਂ ਮਿਹਨਤ ਕਰ ਰਹੇ ਹੋ, ਸਟਰਗਲ ਕਰ ਰਹੇ ਹੋ ਔਰ ਅੱਜ ਜਿਹੜਾ ਮੁਕਾਮ ਤੇ ਪਹੁੰਚ?
ਸਾਲ ਦਾ ਭੱਟੀ ਸਾਹਿਬ ਇਹਨੂੰ ਮੈਂ ਕਾਊਂਟ ਤਾਂ ਨਹੀਂ ਕਰ ਸਕਦਾ। ਵੈਸੇ ਮੇਰੀ ਫੈਮਿਲੀ ਦਾ ਮੇਰੇ ਮਿਊਜ਼ਿਕ ਨਾਲ ਕੋਈ ਬਹੁਤਾ ਵਾਹ ਵਾਸਤਾ ਨਹੀਂ, ਬਹੁਤ ਮਿਡਲ ਕਲਾਸ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ, ਮਿਡਲ ਤੋਂ ਵੀ ਥੱਲੋਂ ਨਿਕਲ ਕੇ ਆਇਆ। ਫਾਦਰ ਸਾਹਿਬ ਮੇਰਾ ਮਤਲਬ ਛੋਟੀ ਜਿਹੀ ਜੋਬ ਕਰਦੇ ਸੀਗੇ, ਥੋੜ੍ਹੀ ਜਿਹੀ ਜ਼ਮੀਨ, ਚਾਰ ਭੈਣਾਂ, ਦੋ ਮੇਰੇ ਭਰਾ, ਤੇ ਮਿਊਜ਼ਿਕ ਨਾਲ ਦੂਰ ਦੂਰ ਦਾ ਵਾਹ ਵਾਸਤਾ ਨਹੀਂ ਹੈਗਾ।
ਹੂੰ ਹੂੰ
ਸਾਡੇ ਤਾਂ ਪਿੰਡ ਦਾ ਨਹੀਂ ਹੈਗਾ, ਮੰਨ ਲਓ ਪਰਿਵਾਰ ਦਾ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ
ਸਾਡੇ ਪਿੰਡ 'ਚ ਤਾਂ ਮੰਨ ਲਓ ਗਾਉਣਾ ਜਾਂ ਫਿਲਮਾਂ ਜਾਂ ਇੱਦਾਂ ਦੇ ਮਸਲੇ ਜਿਹੜੇ ਹੈਗੇ ਨੇ, ਬਹੁਤ ਦੂਰ ਦੀਆਂ ਗੱਲਾਂ ਬਾਤਾਂ ਸੀਗੀਆਂ।
ਹੂੰ
ਪਰ ਮੇਰੇ 'ਚ ਚੇਟਕ ਸੀ ਬਚਪਨ ਤੋਂ ਹੀ। ਮੇਰੀ ਮਾਤਾ ਮੰਨ ਲਓ ਪਿਛਲੇ ਤੋਂ ਪਿਛਲੇ ਸਾਲ ਗੁਜ਼ਰੀ ਆ, ਉਹ ਦੱਸਦੀ ਹੁੰਦੀ ਸੀ, ਮੇਰੇ ਮਾਮਾ ਜੀ ਸੀ ਦੁਨੀ ਚੰਦ ਜੀ, ਉਹ ਕਹਿੰਦੇ ਵੀ ਕਵਿਸ਼ਰੀਆਂ ਕਬੂਸਰੀਆਂ ਗਾਉਂਦੇ ਸੀ ਮੇਲਿਆਂ ਮੁੱਲਿਆਂ 'ਚ। ਮੈਨੂੰ ਮੈਂ ਤਾਂ ਖੈਰ ਵਿਚਾਰੇ ਗਾਉਂਦੇ ਦੇਖੇ ਨਹੀਂ ਉਹ, ਪਰ ਮੈਨੂੰ ਲੱਗਦਾ ਵੀ ਉਧਰੋਂ ਕਿਤੇ ਨਾ ਕਿਤੇ ਮੇਰੇ 'ਚ ਥੋੜ੍ਹਾ ਇਹ ਬਲੱਡ 'ਚ ਆ ਗਿਆ।
ਹੂੰ ਹੂੰ
ਤੇ ਨਿੱਕਾ ਹੁੰਦਾ ਹੀ ਮੈਂ ਪਿੰਡ 'ਚ ਗ- ਲੱਗ ਗਿਆ ਸੀਗਾ ਗਾਉਣ ਲੋਕਾਂ ਨੇ ਇੱਦਾਂ। ਮੇਰੀ ਸਟੱਡੀ ਬਾਹਰ ਹੋਈ ਵੈਸੇ, ਤੇ ਜਿੱਦਾਂ ਜਦੋਂ ਮੈਂ ਤੀਜੀ ਚੌਥੀ ਕਲਾਸ 'ਚ ਸੀਗਾ, ਸਕੂਲ 'ਚ ਨਿਆਣਿਆਂ ਨੇ ਕਹਿ ਦੇਣਾ ਬਈ ਯਾਰ ਗਾਣਾ ਸੁਣਾ, ਜਾਂ ਪਿੰਡ ਦੇ ਮੁੰਡਿਆਂ ਨੇ ਕਹਿ ਦੇਣਾ, ਫਿਰ ਉਹ ਹੌਲੀ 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 ਬਸ ਇੱਦਾਂ ਹੀ ਪਤਾ ਹੀ ਨਹੀਂ ਲੱਗਿਆ ਕਦੋਂ ਇਹ ਪੇਸ਼ਾ ਬਣ ਗਿਆ।
ਪਤਾ ਹੀ ਨਹੀਂ ਲੱਗਿਆ ਕਦੋਂ ਪੇਸ਼ਾ ਬਣ ਗਿਆ। ਸੋ ਬਾਈ, ਜਿਹੜਾ ਕਿਤੇ ਨਾ ਕਿਤੇ ਪ੍ਰੋਗਰਾਮਾਂ ਦੀ ਗੱਲ ਆਪਾਂ ਕਰਦੇ ਹਾਂ, ਹੁਣ ਤੁਸੀਂ ਕਾਫੀ ਜਦੋਂ ਰੀਲਾਂ ਰੂਲਾਂ ਵਾਇਰਲ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਹੀ ਪ੍ਰੋਗਰਾਮ ਲਾਉਂਦੇ ਹੋ ਜਾਂ ਬਾਹਰ, ਪੰਜਾਬ ਤੋਂ ਬਾਹਰ ਵੀ ਕੋਈ ਪ੍ਰੋਗਰਾਮ ਲਾ ਰਹੇ ਹੋ?
ਮੈਂ ਸਟੇਜ ਮੈਨੂੰ ਹੈਂਡਲ ਕਰਦੇ ਨੂੰ ਭੱਟੀ ਸਾਹਿਬ ਬਹੁਤ ਟਾਈਮ ਹੋ ਗਿਆ, ਚਾਰ ਪੰਜ ਸਾਲ ਤੋਂ।
ਹੂੰ
ਮੈਂ ਪੰਜ ਛੇ ਸਾਲਾਂ ਤੋਂ ਪੰਜਾਬ ਦਾ ਤਕਰੀਬਨ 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 ਸਾਰਾ ਹੀ ਮੈਂ ਗਾਇਆ। ਪਰ ਜਿਹੜੇ ਪਿਛਲੇ ਤਿੰਨ ਚਾਰ ਮਹੀਨੇ ਰਹੇ ਉਹ ਮੇਰੇ ਵਾਸਤੇ ਸੁਨਹਿਰੀ ਦੌਰ ਰਿਹਾ ਕਹਿ ਸਕਦਾ।
ਹੂੰ
ਇੰਸਟਾ ਨੇ ਮੈਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ ਤੇ ਫੋਲੋਅਰ ਜਿਹਨੂੰ ਅੱਜ ਕੱਲ੍ਹ ਟਾਈਮ ਹੈ ਇੰਸਟਾ ਦਾ, ਹੈ ਨਾ, ਤੁਹਾਡੀ ਪ੍ਰੋਫਾਈਲ, ਤੁਹਾਡਾ ਰੁਤਬਾ ਤੁਹਾਡੀ ਪ੍ਰੋਫਾਈਲ ਨਾਲ ਜੱਜ ਕਰਦੇ ਨੇ ਲੋਕ ਵੀ ਤੁਹਾਡੇ ਕੋਲ ਫੋਲੋਅਰ ਕਿੰਨੇ ਨੇ, ਹੈ ਨਾ।
ਹੂੰ ਹੂੰ
ਪਹਿਲਾਂ ਵੀ ਗਾਉਂਦਾ ਰਿਹਾ, ਪਰ ਪਿਛਲੇ ਤਿੰਨ ਚਾਰ ਮਹੀਨਿਆਂ 'ਚ ਮੈਂ ਬਹੁਤ ਬਿਜ਼ੀ ਰਿਹਾ। ਬਹੁਤ ਬਾਬੇ ਦੀ ਦਾਤੇ ਦੀ ਪੂਰੀ ਕਿਰਪਾ ਰਹੀ, ਮੇਲਿਆਂ 'ਤੇ, ਟੂਰਨਾਮੈਂਟਾਂ 'ਤੇ, ਦਰਗਾਹਾਂ 'ਤੇ, ਹਰ ਇੱਕ ਥਾਂ 'ਤੇ ਗਾਇਆ। ਪੰਜਾਬ ਤਕਰੀਬਨ ਗਾਇਆ, ਪਰ ਮੈਂ ਬਹੁਤ ਹੀ ਜ਼ਿਆਦਾ ਵੱਡੀ ਹਵਾ ਵਾਲੀ ਗੱਲ ਨਹੀਂ ਕਰਦਾ, ਇੱਦਾਂ ਨਹੀਂ ਕਹਿੰਦਾ ਵੀ ਮੈਂ ਉੱਧਰ ਰਾਜਸਥਾਨ ਵੀ ਗਿਆ ਜਾਂ ਮੈਂ ਯੂਪੀ ਵੀ ਗਿਆ, ਪਰ ਪੰਜਾਬ ਨੇ ਮੈਨੂੰ ਬਹੁਤ ਮੁਹੱਬਤ ਦਿੱਤੀ ਤੇ ਚੱਲ ਰਿਹਾ।
ਹੂੰ ਸੋ ਗੱਲਬਾਤ ਜਾਰੀ ਰਹੇਗੀ, ਬਾਈ ਤੋਂ ਸੁਣਦੇ ਹਾਂ ਕਿਸੇ ਵੀ ਪਿਆਰੇ ਜਿਹੇ ਗੀਤ ਦੇ ਦੋ ਬੋਲ।
ਗਾਣਾ ਮੈਂ ਉਹੀ ਮੇਰੀ ਸ਼ੁਰੂਆਤ ਜਿੱਥੋਂ ਬਈ ਉਹ ਗਾਣਾ ਮੈਂ ਲਿਖਿਆ ਪੰਡਤਾਂ ਦਾ ਮੁੰਡਾ। ਪਹਿਲਾਂ ਮੈਂ ਉਹ ਗਾਣੇ ਦੀ ਮੈਂ ਤੁਹਾਨੂੰ ਇੱਕ ਸਟੋਰੀ ਦੱਸਦਾ ਵੀ ਜਦੋਂ ਤੁਹਾਡਾ ਟਾਈਮ ਆਉਂਦਾ,
ਹੂੰ
ਪਲੈਨਿੰਗਾਂ ਨਹੀਂ ਚੱਲਦੀਆਂ ਭੱਟੀ ਸਾਹਿਬ ਇੱਥੇ। ਤੁਸੀਂ ਜਦੋਂ ਕੋਈ ਸੋਚ ਕੇ ਚੱਲਦੇ ਹੋ ਨਾ ਵੀ ਮੈਂ ਇੱਦਾਂ ਕਰ ਦੂੰਗਾ ਜਾਂ ਮੈਂ ਉੱਦਾਂ ਕਰ ਦੂੰਗਾ, ਉਹ ਚੀਜ਼ਾਂ ਮੈਨੂੰ ਲੱਗਦਾ ਬੰਦਾ ਕੀ ਸੋਚਦਾ ਉਹ ਮੈਟਰ ਨਹੀਂ ਕਰਦਾ, ਪ੍ਰਮਾਤਮਾ ਕੀ ਸੋਚਦਾ ਉਹ ਜ਼ਿਆਦਾ ਮੈਟਰ ਕਰਦਾ।
ਜੀ ਹੂੰ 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 ਬਿਲਕੁਲ।
ਇਹ ਗਾਣਾ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਟੂਰਨਾਮੈਂਟਾਂ 'ਤੇ ਗਾ ਰਿਹਾ, ਪ੍ਰੋਗਰਾਮਾਂ 'ਤੇ ਵੀ ਗਾਉਂਦਾ ਰਿਹਾ, ਪਰ ਕੋਈ ਐਡੀ ਬਹੁਤੀ ਗੱਲਬਾਤ ਨਹੀਂ ਸੀ, ਮੇਰੇ ਏਰੀਏ 'ਚ ਪਛਾਣ ਮਿਲ ਜਾਂਦੀ ਸੀਗੀ।
ਹੂੰ ਹੂੰ
ਪਰ ਜਿੱਦਾਂ ਇਹ ਵਾਇਰਲ ਹੋਣਾ ਹੋਇਆ, ਮੈਂ ਯੂਨੀਵਰਸਿਟੀ, ਮੈਂ ਪਟਿਆਲੇ ਰਹਿੰਦਾ ਹੁਣ, ਤਾਂ ਮੈਨੂੰ ਪਹਿਲੇ ਦਿਨ ਬੰਦਾ ਮਿਲਿਆ ਇੱਕ ਕੁੱਲਰੀਆਂ ਤੋਂ ਸੀ ਮੁੰਡਾ, ਉਹਦਾ ਨਾਂ ਸੀਗਾ ਸੇਵਕ।
ਜੀ ਜੀ।
ਤੇ ਮੈਂ ਇੱਦਾਂ ਗਾ ਰਿਹਾ ਆਹੀ ਗਾਣਾ ਮੈਂ ਤੁਹਾਨੂੰ ਸੁਣਾਉਣਾ, ਪੰਡਤਾਂ ਦਾ ਮੁੰਡਾ।
ਹੂੰ
ਤੇ ਉਹ ਕਹਿੰਦਾ ਯਾਰ ਮੈਂ ਤੇਰੀ ਰੀਲ ਬਣਾ ਲਾਂ, ਵੀਡੀਓ ਬਣਾ ਲਾਂ। ਉਹਨੇ ਗਾਉਂਦੇ ਗਾਉਂਦੇ ਨੇ ਮੇਰੀ ਵੀਡੀਓ ਬਣਾ ਲਈ ਇੱਦਾਂ, ਤੇ ਉਹ ਵੀਡੀਓ ਸੱਠ ਸੱਤਰ ਹਜ਼ਾਰ ਵਿਊ ਉਹਨੂੰ ਆ ਗਏ, ਉਹਨੂੰ ਖੁਸ਼ੀ ਹੋਈ।
ਹੂੰ
ਰਾਤ ਨੂੰ ਡੇਢ ਲੱਖ, ਦੋ ਲੱਖ, ਤਿੰਨ ਲੱਖ, ਮਿਲੀਅਨ ਟੱਪ ਗਈ। ਤੇ ਵੀ ਮੰਨ ਲਓ ਉਹ ਗਾਉਂਦਾ ਮੈਂ ਪਹਿਲਾਂ ਵੀ ਸੀ ਗਾਣਾ ਇਹ, ਤੇ ਉੱਦਾਂ ਵੀ ਗਾਇਆ ਹੀ ਸੀਗਾ।
ਹੂੰ
ਬਸ ਜਦੋਂ ਤੁਹਾਡਾ ਟਾਈਮ ਆਉਣਾ ਹੁੰਦਾ, ਉਹ ਗਾਣੇ ਦੇ ਮੈਂ ਤੁਹਾਨੂੰ ਬੋਲ ਜ਼ਰੂਰ ਸੁਣਾਵਾਂਗਾ।
ਹੂੰ
ਹਾਏ ਪਾਤੜਾਂ ਤੋਂ ਮੁਣਕ ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਨੀ ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕਿਰਾਂ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਹਾਏ ਇਹਨੂੰ ਫੁਕਰੀ ਜਾਣੀ ਨਾ ਜਾਣੇ ਮੇਰੀਏ, ਨੀ ਕੁਝ ਵੱਡਾ ਸਾਰਾ ਕਰਕੇ ਵਿਖਾਉਣਾ ਚਾਹੁੰਦੇ ਆ। ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲੈ ਆਉਣਾ ਚਾਹੁੰਦੇ ਆ। ਆ ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲੈ ਆਉਣਾ ਚਾਹੁੰਦੇ ਆ।
ਐਸੇ ਗਾਣੇ ਦਾ ਇੱਕ ਸੈਕਿੰਡ ਪਾਰਟ ਹੈ, ਦੂਸਰਾ ਅੰਤਰਾ ਮੈਂ ਤੁਹਾਡੇ ਚੈਨਲ ਤੇ ਗਾ ਰਿਹਾ, ਪਹਿਲਾਂ ਮੈਂ ਗਾਇਆ ਨਹੀਂ ਕਦੇ, ਤੇ ਉਹ ਮੈਨੂੰ ਬਹੁਤ ਪਿਆਰਾ ਲੱਗਦਾ।
ਹੂੰ ਹੂੰ
ਹੋ ਤੂੰ ਵੀ ਦੱਸ ਦੇ ਨੀ ਕੋਈ ਤੇਰੇ ਦਿਲ ਵਾਲੀ ਰੀਝ ਰਹਿਣ ਦੇਣੀ ਕੋਈ ਨਾ ਅਧੂਰੀ ਨੀ, ਕੈਟਰੀਨਾ ਨੂੰ ਬੁਲਾਉਣਾ ਜਾਂ ਤੂੰ ਸੱਦਣੀ ਸ਼ਕੀਰਾ, ਉਹਨਾਂ ਨਾਲ ਵੀ ਇਹ ਗੱਲਬਾਤ ਪੂਰੀ ਨੀ।
ਵਾਹ,
ਨੀ ਨਾਲੇ ਦੱਸ ਦੇ ਕਿ ਮੋਦੀ ਜੀ ਨੂੰ ਸੱਦਣਾ ਨੀ, ਉਂਝ ਲੀਡਰਾਂ ਤੋਂ ਵਿਆਹਾਂ ਨੂੰ ਬਚਾਉਣਾ ਚਾਹੁੰਦੇ ਆ।
ਕਿਆ।
ਆ ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆ। ਇਹ ਏਦਾਂ ਦੀ ਗੱਲ ਸੀ ਜੀ, ਇੱਥੋਂ ਮੈਨੂੰ ਹੁੰਗਾਰਾ ਮਿਲਿਆ।
ਸੋ ਅ, ਦਰਸ਼ਕਾਂ ਨੂੰ ਹੁਣ ਕਿੰਨੇ ਕੁ ਸਮੇਂ ਤੱਕ ਜਿਹੜੇ ਤੁਹਾਡੇ ਨਵੇਂ ਪ੍ਰੋਜੈਕਟ ਲਾਂਚ ਹੋ ਰਹੇ ਨੇ, ਉਹ ਕਿੰਨੇ ਕੁ ਸਮੇਂ ਤੱਕ ਦਰਸ਼ਕਾਂ ਦੇ ਰੂਬਰੂ ਹੋਣਗੇ?
ਮੈਂ ਤੁਹਾਨੂੰ ਦੱਸਿਆ ਬਈ ਲਾਸਟ ਜਿਹੜੇ ਤਿੰਨ ਮਹੀਨੇ ਭੱਟੀ ਸਾਹਿਬ ਮੇਰੇ ਵਾਸਤੇ ਬਹੁਤ ਕਮਾਲ ਰਹੇ, ਬਹੁਤ ਮੰਨ ਲਓ ਮੈਨੂੰ ਬਹੁਤ ਕੁਝ ਮਿਲਿਆ, ਬਹੁਤ ਪਿਆਰ ਮਿਲਿਆ ਲੋਕਾਂ ਦਾ।
ਹੂੰ
ਸਾਰਾ ਪੰਜਾਬ ਮੈਂ ਗਾਇਆ ਗਾ ਗਾ ਕੇ, ਤੇ ਪ੍ਰੋਜੈਕਟ ਬੜੀ ਜਲਦੀ ਆਡੀਓ ਹੋਇਆ ਪਿਆ ਬਈ, ਸ਼ੂਟ ਆ।
ਜੀ।
ਤੁਸੀਂ ਮੰਨ ਲਓ ਮੈਨੂੰ ਪਹਿਲਾਂ ਵਾਲੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਤੋਂ ਬਹੁਤ ਉੱਤੇ ਦੇਖੋਗੇ, ਬਹੁਤ ਵੱਡਾ ਪ੍ਰੋਜੈਕਟ ਆ, ਮੇਰਾ ਡ੍ਰੀਮ ਪ੍ਰੋਜੈਕਟ ਆ ਉਹ। ਮੈਂ ਆਪਣੀਆਂ ਫੀਲਿੰਗਾਂ, ਆਪਣੀ ਜ਼ਿੰਦਗੀ ਦਾ ਤਾਮਾ ਝਾਮਾ, ਜੋ ਮੈਂ ਜੋ ਕੁਝ ਫੇਸ ਕੀਤਾ, ਜੋ ਕੁਝ ਦੇਖਿਆ, ਉਹ ਸਾਰਾ ਉਸ ਗਾਣੇ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ। ਜਲਦੀ ਬਸ ਆ ਸ਼ੂਟ ਆ ਤੇ ਤੁਹਾਨੂੰ ਦਸ ਬਾਰਾਂ ਪੰਦਰਾਂ ਦਿਨਾਂ 'ਚ ਮਿਲ ਜਾਣਾ ਚਾਹੀਦਾ।
ਔਰ ਬਹੁਤ ਮਿਹਨਤ ਕੀਤੀ, ਬਹੁਤ ਸਟਰਗਲ ਕੀਤੀ, ਬਹੁਤ ਬਹੁਤ ਕਿਤੇ ਨਾ ਕਿਤੇ ਗਰੀਬੀ ਵੀ ਕੱਟੀ। ਔਰ ਕਿੱਦਾਂ ਦੇਖਦੇ ਹੋ ਜਦੋਂ ਗਰੀਬੀ ਦੇ ਵਿੱਚ ਵਿਚਰਦੇ ਹੁੰਦੇ ਸੀ, ਔਰ ਕਿੰਨਾ ਕੁ ਤੰਗ ਕਰਦੀ ਹੈ ਗਰੀਬੀ?
ਤੁਹਾਡੇ ਸੋਚਣ ਤੇ ਡਿਪੈਂਡ ਕਰਦਾ ਭੱਟੀ ਸਾਹਿਬ, ਗਰੀਬੀ ਤੁਹਾਡੇ ਵਾਸਤੇ ਸ਼ਰਾਪ ਵੀ ਆ, ਤੁਹਾਡੇ ਵਾਸਤੇ ਵਰਦਾਨ ਵੀ ਆ।
ਹੂੰ
ਜੇ ਤੁਹਾਨੂੰ ਤੁਸੀਂ ਮੈਂ ਅਕਸਰ ਦੇਖਿਆ ਬਹੁਤੇ ਪੈਸੇ ਵਾਲੇ ਘਰ 'ਚ ਤੁਹਾਡਾ ਜਨਮ ਹੋ ਜੇ, ਚਾਂਦੀ ਦਾ ਚਮਚ ਤੁਸੀਂ ਲੈ ਕੇ ਮੂੰਹ 'ਚ ਜੰਮਦੇ ਹੋ, ਫਿਰ ਤੁਸੀਂ ਉਹਨਾਂ ਜ਼ੋਰ ਨਹੀਂ ਲਾਉਂਦੇ ਹੈਗੇ।
ਹੂੰ ਹੂੰ
ਫਿਰ ਤੁਹਾਨੂੰ ਐਦਾਂ ਹੁੰਦਾ ਵੀ ਚੱਲ ਫਾਦਰ ਸਾਹਿਬ ਦੀ ਜ਼ਮੀਨ ਹੈ ਪਿੱਛੇ ਜਾਂ ਪੈਸਾ ਹੈਗਾ, ਆਪਾਂ ਨਜ਼ਾਰੇ ਲੈਂਦੇ ਹਾਂ।
ਹੂੰ
ਤੇ ਵੀ ਕੋਈ ਸ਼ਰਾਬ ਸ਼ਰੂਬ ਨਹੀਂ, ਗਰੀਬੀ ਕੋਈ ਐਡੀ ਗੱਲਬਾਤ ਨਹੀਂ ਹੈਗੀ, ਤੁਹਾਨੂੰ ਹੱਲਾ ਜ਼ੋਰ ਲਾਉਣਾ ਚਾਹੀਦਾ, ਹਾਲਾਤ ਚੇਂਜ ਹੁੰਦੇ ਨੇ ਤੇ ਗਿਵ ਅਪ ਨਹੀਂ ਕਦੀ ਕਰਨਾ ਚਾਹੀਦਾ। ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ ਹੈਗਾ। ਹਾਂ, ਤੰਗੀਆਂ ਤਾਂ ਆਉਂਦੀਆਂ ਨੇ, ਬਹੁਤ ਦਿੱਕਤ ਆਈਆਂ, ਕਈ ਵਾਰੀ ਐਦਾਂ ਦੇ ਹਾਲਾਤ ਵੀ ਸਾਹਮਣੇ ਕਰਨੇ ਪੈਂਦੇ ਨੇ ਵੀ ਤੁਹਾਨੂੰ ਬੁਲਾ ਲੈਂਦਾ ਪ੍ਰੋਗਰਾਮ ਤੇ, ਕੱਪੜਿਆਂ ਦੀ ਵੀ ਦਿੱਕਤ ਹੁੰਦੀ ਹੈ, ਸਾਧਨਾਂ ਦੀ ਵੀ ਦਿੱਕਤ ਹੁੰਦੀ ਹੈ, ਤੁਹਾਡੇ ਨਾਲ ਜਾਣ ਵਾਲਾ ਬੰਦਾ ਨਹੀਂ ਕੋਈ ਹੁੰਦਾ, ਪਰ ਤੁਸੀਂ ਉਹ ਤੁਹਾਡੇ ਸਾਹਮਣੇ ਚੈਲੰਜ ਹੁੰਦਾ ਵੀ ਤੁਸੀਂ
ਹੂੰ ਹੁਣ ਕੀ, ਹੁਣ ਕਿਵੇਂ ਲੱਗਦਾ, ਕੀ ਮਹਿਸੂਸ ਹੁੰਦਾ ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਆਰਥਿਕ ਸਥਿਤੀ ਦਾ ਭੱਟੀ ਸਾਹਿਬ ਕੋਈ ਮੈਂ ਇੱਦਾਂ ਨਹੀਂ ਕਹਿ ਸਕਦਾ ਵੀ ਮੇਰੇ ਕੋਲ ਕਰੋੜਾਂ ਰੁਪਈਆ ਆ ਗਿਆ, ਇਹ ਤਾਂ ਗੱਪ ਆ ਵੀ ਮੈਂ ਹੁਣ ਬਹੁਤ ਗੱਡੀਆਂ 'ਚ ਫਿਰਦਾ ਜਾਂ ਮੇਰੇ ਕੋਲ ਬਹੁਤ ਫੈਸਿਲਿਟੀਆਂ ਨੇ, ਝੂਠ ਨਹੀਂ ਬੋਲਣਾ ਚਾਹੀਦਾ। ਪੈਸੇ ਪੂਸੇ ਵਾਲਾ ਤਾਂ ਠੀਕ ਹੀ ਆ, ਉੱਦਾਂ ਹੀ ਆ ਜਿੱਦਾਂ ਪਹਿਲਾਂ ਸੀਗਾ, ਪਰ ਮਸ਼ਹੂਰੀ ਜ਼ਰੂਰ ਮਿਲ ਗਈ।
ਹੂੰ
ਹੁਣ ਪ੍ਰੋਗਰਾਮਾਂ 'ਤੇ ਜਾਂਦੇ ਹਾਂ ਤਾਂ ਬਹੁਤ ਸਤਿਕਾਰ ਮਿਲਦਾ, ਬਹੁਤ ਇੱਜ਼ਤ ਮਿਲਦੀ ਆ, ਤੁਹਾਡੀਆਂ ਫੋਟੋਆਂ ਲੱਗਦੀਆਂ ਨੇ, ਤੁਹਾਨੂੰ ਪਹਿਲ ਦੇ ਆਧਾਰ 'ਤੇ ਟਾਈਮ ਮਿਲਦਾ।
ਹੂੰ
ਇੰਨਾ ਕੁ ਫਰਕ ਪੈ ਗਿਆ, ਇੰਨਾ ਕੁ ਫਰਕ ਪੈ ਗਿਆ ਤਾਂ ਮੈਨੂੰ ਲੱਗਦਾ ਵੀ ਪੈਸੇ ਵਾਲਾ ਵੀ ਪੈ ਹੀ ਜਾਣਾ, ਕੋਈ ਬਹੁਤਾ ਮੈਟਰ ਨਹੀਂ।
ਹੂੰ ਕੋਈ ਬਹੁਤਾ ਮੈਟਰ ਨਹੀਂ। ਔਰ ਕਿਤੇ ਨਾ ਕਿਤੇ ਜਿਹੜੀ ਮਿਹਨਤ ਹੈ ਉਹ ਜ਼ਰੂਰ ਰੰਗ ਲਿਆਈ ਏ ਔਰ ਬਾਈ ਨੇ ਮਿਹਨਤ ਬਹੁਤ ਕੀਤੀ ਏ। ਔਰ ਜਾਂਦੇ ਜਾਂਦੇ ਮੈਂ ਬਾਈ ਤੋਂ ਇੱਕ ਪਿਆਰਾ ਜਿਹਾ ਸਵਾਲ ਜ਼ਰੂਰ ਪੁੱਛਾਂਗਾ ਵੀ ਉਹ ਦਰਵਾਜ਼ਾ ਕਿੱਥੇ ਹੈ ਜਿਹੜੇ ਦਰਵਾਜ਼ੇ ਨੂੰ ਤੁਸੀਂ ਇੱਕ ਵੱਖਰਾ ਜਿਹਾ ਹੀ ਕਨਸੈਪਟ ਬਣਾਇਆ ਔਰ ਉਸ ਦਰਵਾਜ਼ੇ ਨੂੰ ਥੋੜਾ ਰਿਦਮ ਜਿਹਾ ਪਲੇ ਕਰਕੇ ਗਾਇਆ, ਉਹ ਦਰਵਾਜ਼ਾ ਕਿੱਥੇ ਹੈਗਾ, ਉਹਦੇ ਬਾਰੇ ਕੋਈ ਥੋੜੀ ਜਿਹੀ ਜਾਣਕਾਰੀ ਦਿਓ, ਫਿਰ ਉਹ ਤੋਂ ਬਾਅਦ ਜਿਹੜੀ ਆਪਾਂ ਇਜਾਜ਼ਤ ਵੀ ਲਵਾਂਗੇ ਦਰਸ਼ਕਾਂ ਤੋਂ।
ਹਾਂਜੀ ਬਾਈ, ਹਾਂਜੀ ਬਿਲਕੁਲ ਜੀ। ਭੱਟੀ ਸਾਹਿਬ, ਜਿੱਦਾਂ ਤੁਸੀਂ ਘਰ ਦੇ ਹਾਲਾਤਾਂ ਦੀ ਗੱਲ ਕਰੀ ਨਾ, ਜਦੋਂ ਤੁਹਾਨੂੰ ਪ੍ਰਮਾਤਮਾ ਇਸ ਧਰਤੀ, ਮੈਂ ਸੋਚਦਾ ਵੈਸੇ ਹੋ ਸਕਦਾ ਮੇਰੀ ਸੋਚ ਤੁਹਾਡੇ ਮੁਤਾਬਕ ਛੋਟੀ ਵੀ ਹੋਵੇ, ਹਨਾ, ਵੀ ਜਦੋਂ ਤੁਹਾਨੂੰ ਰੱਬ ਭੇਜਦਾ ਧਰਤੀ ਤੇ ਤੁਹਾਡੀ ਸਾਰੀਆਂ ਪਲੈਨਿੰਗਾਂ ਕਰਕੇ ਭੇਜਦਾ।
ਹੂੰ ਹੂੰ
ਇਹ ਜਿਹੜਾ ਢੋਲਕੀ ਵਜਾਉਣ ਵਾਲਾ ਗੁਣ ਆ, ਇਹ ਮੈਨੂੰ ਪਤਾ ਨਹੀਂ ਲੱਗਿਆ ਵੀ ਮੇਰੇ 'ਚ ਕਦੋਂ ਬਾਬੇ ਨੇ ਪਾਤਾ।
ਜੀ।
ਸ਼ਾਇਦ ਪ੍ਰਮਾਤਮਾ ਨੂੰ ਇਹ ਵੀ ਸੀਗਾ ਵੀ ਇਹਦੇ ਕੋਲ ਇੰਨਾ ਪੈਸਾ ਹੈਗਾ ਨਹੀਂ ਵੀ ਇਹ ਰਿਹਰਸਲਾਂ ਰੁਹਸਲਾਂ ਕਰੇ ਜਾਂ ਮਜੀਸ਼ੀਅਨਾਂ ਨਾਲ ਆਪਣਾ ਤਿਆਰੀ ਵਿਆਰੀ ਕਰੇ, ਵੀ ਉਹਨੇ ਮੇਰੇ 'ਚ ਇਹ ਹੁਨਰ ਪਾਤਾ।
ਹੂੰ
ਤੇ ਇਹ ਗੇਟ ਯੂਨੀਵਰਸਿਟੀ ਦੇ ਸਾਹਮਣੇ ਬਈ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਉੱਥੇ ਰਹਿਣਾ, ਉੱਥੇ ਇਹ ਗੇਟ ਹੈ, ਕਮਰਾ ਇੱਕ ਮੇਰੇ ਕੋਲ ਰੈਂਟ ਤੇ ਹੈਗਾ, ਉੱਥੇ ਮੈਂ ਵਜਾਉਣਾ।
ਹੂੰ ਓਕੇ ਜੀ।
ਤੇ
ਇਸ ਲਾਈਨ ਦੇ ਵਿੱਚ ਕਿਹਨੂੰ ਗੁਰੂ ਮੰਨਦੇ ਹੋ ਔਰ ਕਿਹਨਾਂ ਕਿਹਨਾਂ ਨੇ ਤੁਹਾਡਾ ਸਹਿਯੋਗ ਕੀਤਾ?
ਗੁਰੂ ਤਾਂ ਬਈ ਭੱਟੀ ਸਾਹਿਬ, ਪਹਿਲਾ ਗੁਰੂ ਤਾਂ ਤੁਹਾਡੇ ਮਾਂ-ਬਾਪ ਹੁੰਦੇ ਹਨਾ, ਜਿਹੜੇ ਤੁਹਾਨੂੰ ਦੁਨੀਆਂਦਾਰੀ ਦਿਖਾਉਂਦੇ, ਤੁਹਾਨੂੰ ਜ਼ਿੰਦਗੀ ਜਿਉਣ ਦਾ ਸਲੀਕਾ ਤਰੀਕਾ ਸਿਖਾਉਂਦੇ।
ਹੂੰ ਬਿਲਕੁਲ।
ਤੇ ਉਸ ਤੋਂ ਬਾਅਦ ਜਿਹੜੀ ਆ ਮਿਊਜ਼ਿਕ ਦੇ ਲਾਈਨ 'ਤੇ ਮੈਂ ਬਹੁਤ ਕੁਛ ਬਹੁਤ ਬੰਦਿਆਂ ਨੂੰ ਮਿਲਿਆ, ਸਾਰਿਆਂ ਨੇ ਮੈਨੂੰ ਸਿਖਾਇਆ। ਮੈਂ ਕਿਤੋਂ ਹਾਰਮੋਨੀਅਮ ਗੁਰਦੁਆਰਾ ਸਾਹਿਬ ਸਿੱਖਿਆ, ਫਿਰ ਸਾਡੇ ਉਰੇ ਪਾਤੜਾਂ ਇੱਕ ਬਾਈ ਹੁੰਦਾ ਸੀਗਾ ਰੋਜ਼ ਜੀ, ਉਸ ਤੋਂ ਬਾਅਦ ਰਾਮਾ ਬਾਈ ਕਲਵਾਣੂ ਤੋਂ ਨੇ, ਉਹਨਾਂ ਕੋਲ ਮੈਂ ਉਹਨਾਂ ਨਾਲ ਗਾਉਂਦਾ ਵਜਾਉਂਦਾ ਰਿਹਾ। ਤੇ ਜ਼ਿਆਦਾ ਮੈਂ ਜਿਹਨੂੰ ਸੌ ਮੰਨਦਾ ਵੀ ਮੇਰੇ 'ਤੇ ਬਹੁਤ ਜ਼ਿਆਦਾ ਵੱਡਾ ਮਿਊਜ਼ਿਕ ਦਾ ਪ੍ਰਭਾਵ ਪਿਆ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਮੁਹੰਮਦ ਸਦੀਕ ਸਾਹਿਬ ਦੇ ਪੋਤੇ ਨੇ ਅਲੀ ਅਕਬਰ ਜੀ। ਮੈਂ ਹਾਂ ਮੈਂ ਉਹਨਾਂ ਕੋਲ ਦੋ ਸਾਲ ਉਹਨਾਂ ਨੇ ਮੈਨੂੰ ਰੱਖਿਆ ਆਪਦੇ ਕੋਲ, ਬਹੁਤ ਮੁਹੱਬਤ ਉਹਨਾਂ ਨੇ ਮੈਨੂੰ, ਮੰਨ ਲਓ ਬੱਚਿਆਂ ਵਾਂਗੂ ਕਹਿ ਸਕਦੇ ਹਾਂ ਰੱਖਿਆ, ਤੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਬਹੁਤ ਇੱਜ਼ਤ ਕਰਦਾ।
ਅਲੀ ਅਕਬਰ ਜੀ, ਬਿਲਕੁਲ ਬਿਲਕੁਲ। ਹੂੰ
ਤੇ ਮੈਂ ਅਸਲ 'ਚ ਉਹਨਾਂ ਨੂੰ ਆਪ ਮੈਂ ਮਨ ਲੱਗਦਾ ਵੀ ਮੇਰੇ 'ਤੇ ਉਹਨਾਂ ਦਾ ਬਹੁਤ ਵੱਡਾ ਪ੍ਰਭਾਵ ਆ।
ਹੂੰ
ਚਾਹੀਦਾ। ਦੂਜਾ, ਤੁਹਾਡੀ ਜ਼ਿੰਦਗੀ ਦਾ ਕੋਈ ਨਾ ਕੋਈ ਏਮ ਜ਼ਰੂਰ ਹੋਣਾ ਚਾਹੀਦਾ, ਮਕਸਦ ਜ਼ਰੂਰ ਹੋਣਾ ਚਾਹੀਦਾ।
ਹੂੰ
ਐਵੇਂ ਨਾ ਹੋਵੇ ਵੀ ਤੁਸੀਂ ਸਵੇਰੇ ਉੱਠ ਗਏ, ਚਾਹ ਪੀ ਲਈ ਤੇ ਰੋਟੀ ਖਾ ਲਈ, ਸ਼ਾਮ ਨੂੰ ਫਿਰ ਸੌਂ ਗਏ।
ਹੂੰ
ਇਹ ਵੀ ਗਲਤ ਗੱਲ ਆ। ਇਹ ਜ਼ਰੂਰੀ ਨਹੀਂ ਵੀ ਤੁਸੀਂ ਸਿੰਗਰ ਬਣਨਾ, ਤੁਸੀਂ ਖਿਡਾਰੀ ਬਣਨਾ ਜਾਂ ਤੁਸੀਂ ਕੋਈ ਲਿਖਾਰੀ ਬਣਨਾ। ਜਿਹੜਾ ਵੀ ਤੁਹਾਡਾ ਏਮ ਆ, ਤੁਸੀਂ ਖੇਤੀਬਾੜੀ ਫੈਮਿਲੀ ਨਾਲ ਬਿਲੋਂਗ ਕਰਦੇ ਹੋ, ਤੁਹਾਡਾ ਜ਼ਰੂਰ ਫਰਜ਼ ਬਣਦਾ ਤੁਸੀਂ ਆਪਣੇ ਖੇਤ 'ਚ ਗੇੜਾ ਮਾਰੋ।
ਹੂੰ ਜੀ।
ਤੁਸੀਂ ਕੋਈ ਜੋਬ ਕਰਦੇ ਹੋ, ਤੁਹਾਡਾ ਉਹਦੇ ਨਾਲ ਇਮਾਨਦਾਰ ਰਹਿਣਾ ਬਹੁਤ ਜ਼ਰੂਰੀ ਆ। ਤੇ ਉਸ ਤੋਂ ਬਾਅਦ ਇੱਕ ਮੈਸੇਜ ਮੈਂ ਜ਼ਰੂਰ ਦੇਣਾ ਚਾਹਾਂਗਾ, ਜਿਹੜੀ ਚੀਜ਼ ਮੈਂ ਮਿਸ ਕਰਦਾ, ਆਪਣੇ ਮਾਂ ਪਿਓ ਦਾ ਬਹੁਤ ਸਤਿਕਾਰ ਕਰਨਾ ਚਾਹੀਦਾ ਬਾਈ।
ਹੂੰ
ਤੇ ਜੇ ਤੁਸੀਂ ਜ਼ਿੰਦਗੀ 'ਚ ਕੋਈ ਕਰਨ ਦੀ ਗੱਲ ਸੋਚਦੇ ਹੋ ਤਾਂ ਆਪਣੇ ਬੇਬੇ ਬਾਪੂ ਦੇ ਹੁੰਦੇ ਹੁੰਦੇ ਕਰ ਲੈਣਾ ਚਾਹੀਦਾ, ਕਿਉਂਕਿ ਬਾਅਦ 'ਚ ਤੁਸੀਂ ਕੀ ਅਚੀਵਮੈਂਟ ਕਰਦੇ ਹੋ ਉਹ ਜ਼ਿਆਦਾ ਮੈਟਰ ਨਹੀਂ ਕਰਦੀ। ਤੁਹਾਡੀ ਕਾਮਯਾਬੀ ਦੀ ਜਿੰਨੀ ਖੁਸ਼ੀ ਤੁਹਾਡੇ ਬੇਬੇ ਬਾਪੂ ਨੂੰ, ਤੁਹਾਡੇ ਮਾਂ ਪਿਓ ਨੂੰ ਹੁੰਦੀ ਹੈ ਨਾ, ਉਹ ਖੁਸ਼ੀ ਠੀਕ ਹੈ ਰਿਸ਼ਤੇ ਹੋਰ ਬਹੁਤ ਹੁੰਦੇ ਨੇ, ਪਰ ਉਹ ਖੁਸ਼ੀ ਹੋਰ ਕਿਸੇ ਨੂੰ ਨਹੀਂ ਹੁੰਦੀ। ਸੋ ਤੁਹਾਡੇ ਮਾਂ ਪਿਓ ਨੂੰ ਤੁਸੀਂ ਜ਼ਰੂਰ ਦਸ ਪੰਦਰਾਂ ਮਿੰਟ, ਵੀਹ ਮਿੰਟ ਜ਼ਰੂਰ ਦਿਆ ਕਰੋ, ਉਹਨਾਂ ਦੇ ਕੋਲ ਬੈਠਿਆ ਕਰੋ, ਗੱਲਾਂ ਬਾਤਾਂ ਕਰਿਆ ਕਰੋ। ਜ਼ਿੰਦਗੀ ਚੱਲੀ ਜਾਣੀ ਹੈ, ਕਾਮਯਾਬੀ ਮਿਲ ਜਾਣੀ ਹੈ, ਸਾਰਾ ਕੁਝ ਹੋ ਜਾਣਾ। ਪਰ ਜਿੱਦਾਂ ਗੁਰਦਾਸ ਮਾਨ ਸਾਹਿਬ ਕਹਿੰਦੇ ਨੇ ਵੀ ਹੁਸਨ ਜਵਾਨੀ ਮਾਪੇ ਤਿੰਨ ਰੰਗ ਨਹੀਂ ਉਹ ਲੱਭਣੇ, ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗੀਆ।
ਸੋ ਆਪਣੇ ਮਾਂ ਪਿਓ ਦਾ ਸਤਿਕਾਰ ਜ਼ਰੂਰ ਜ਼ਰੂਰ ਤੁਹਾਡਾ ਫਰਜ਼ ਬਣਦਾ ਤੇ ਜ਼ਿੰਦਗੀ 'ਚ ਥੋੜ੍ਹਾ ਬਹੁਤਾ ਏਮ ਜ਼ਰੂਰ ਬੰਦੇ ਨੂੰ ਮੰਨ ਕੇ ਚੱਲਣਾ ਚਾਹੀਦਾ। ਤੇ ਐਨਕ ਬਸ ਮੈਨੂੰ ਇੱਕ ਫੋਲੋ ਕਰਿਓ, ਰਿਆਜ਼ ਬੰਗਾ ਮੇਰੀ ਇੰਸਟਾਗ੍ਰਾਮ I D ਹੈ ਤੇ ਬਾਈ ਦਾ YouTube channel ਹੈ ਇੱਕ ਤਾਰਾ, ਉਹਨੂੰ ਵੀ ਤੁਸੀਂ ਅ, ਹੌਸਲਾ ਦਿਓ, ਸਪੋਰਟ ਕਰਿਓ ਤੇ ਗਾਣਾ ਜਲਦੀ ਤੁਹਾਡੇ ਰੂਬਰੂ ਹੋ ਰਿਹਾ, ਸ਼ੇਅਰ ਸਪੋਰਟ ਕਰਿਓ। Thank you so much, ਤੁਹਾਡਾ ਬਹੁਤ ਸਾਰਾ ਪਿਆਰ। ਤੁਸੀਂ ਇੰਨੀ ਦੂਰ ਤੋਂ ਅ, ਚੱਲ ਕੇ ਸਾਡੇ ਛੋਟੇ ਜਿਹੇ ਪਿੰਡ 'ਚ ਆਏ ਤੇ ਇੰਨੀ ਗਰਮੀ 'ਚ ਮੇਰੇ ਅਸੀਂ ਖੇਤ 'ਚ ਬੈਠੇ ਹਾਂ, ਇਹ ਇਹ ਵੀ ਇੱਕ ਬੜੀ ਵੱਡੀ ਗੱਲਬਾਤ ਆ। ਜਦੋਂ ਤੁਸੀਂ ਅ, ਬਹੁਤ ਵੱਡੇ ਸਕਸੈਸ ਭੱਟੀ ਸਾਹਿਬ ਹੋ ਜਾਂਦੇ ਹੋ ਨਾ, ਤੁਹਾਡੇ ਮਗਰ ਬਹੁਤ ਦੁਨੀਆ ਹੁੰਦੀ ਆ, ਪਰ ਜਦੋਂ ਤੁਸੀਂ ਵਿਚਕਾਰ ਜੀ ਖੜੇ ਹੁੰਦੇ ਹੋ, ਜਿੱਥੇ ਕਿ ਮੈਂ ਖੜਾ ਹੈ ਨਾ, ਵੀ ਤੁਸੀਂ ਬਹੁਤੇ ਸਕਸੈਸ ਵਾਲੇ ਪਾਸੇ ਵੀ ਨਹੀਂ ਹੁੰਦੇ, ਬਹੁਤੀ ਥੱਲੇ ਵਾਲੇ ਪਾਸੇ ਵੀ ਨਹੀਂ ਹੁੰਦੇ, ਉਦੋਂ ਤੁਹਾਨੂੰ ਬੰਦੇ ਹੁਲਾਰਾ ਦੇਣ ਵਾਲੇ ਬਹੁਤ ਘੱਟ ਹੁੰਦੇ ਨੇ।
ਜੀ। ਹੂੰ। ਜੀ। ਹੂੰ।
ਤੁਸੀਂ ਮੈਨੂੰ ਸਵੇਰੇ, ਮੈਂ ਰਾਤ ਹੀ ਪਿੰਡ ਆਇਆ ਸੀਗਾ ਤੇ ਮੈਂ ਕੱਪੜੇ ਕੁਪੜੇ ਵੀ ਨਹੀਂ ਲੈ ਕੇ ਆਇਆ, ਪਰ ਤੁਸੀਂ ਮੈਨੂੰ ਸਵੇਰੇ ਫੋਨ ਕੀਤਾ ਤੇ ਇੰਨੀ ਦੂਰੋਂ ਚੱਲ ਕੇ ਇੰਨੀ ਗਰਮੀ ਦੇ ਵਿੱਚ ਮੈਨੂੰ ਕਵਰ ਕੀਤਾ, ਉਹਦੇ ਵਾਸਤੇ thank you so ਮੱਚ।
ਹੂੰ। ਕਿਆ ਬਾਤ।
ਬਹੁਤ ਸਾਰਾ ਪਿਆਰ, ਬਾਬਾ ਤੁਹਾਨੂੰ ਬਹੁਤ ਸਾਰੀ ਤਰੱਕੀ ਬਖਸ਼ੇ ਤੇ ਸਾਨੂੰ ਵੀ ਤਰੱਕੀ ਬਖਸ਼ੇ ਤੇ ਥੋੜ੍ਹੇ ਟਾਈਮ ਬਾਅਦ ਵੱਡੇ ਪਲੇਟਫਾਰਮ ਤੇ ਮਿਲੀਏ, ਬਹੁਤ ਖੁਸ਼ੀ ਹੋਊਗੀ। ਸ਼ੁਕਰੀਆ, ਬਹੁਤ ਸਾਰਾ, ਸਤਿ ਸ਼੍ਰੀ ਅਕਾਲ, ਬਹੁਤ ਪਿਆਰ।
ਸਤਿ ਸ਼੍ਰੀ ਅਕਾਲ ਬਾਈ।